ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਸਾਹਿਬ ਦੀ ਹੋ ਰਹੀ ਬੇਅਦਬੀ, ਗੁਰੂ ਪਾਤਸ਼ਾਹ ਦੀ ਨਾ ਪ੍ਰਕਾਸ਼, ਵੇਖੋ ਕੀ ਹਾਲਾਤ ਬਣਾਇਆ, ਲੌਕ ਕਰ ਦਿੱਤਾ ਸੀ। ਵਾਹਿਗੁਰੂ। ਉਹਨਾਂ ਨਹੀਂ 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 ਜੀ।
ਮੈਂ ਕਿਹਾ ਅਸੀਂ ਲੈ ਆਵਾਂਗੇ ਚੁੱਕ ਕੇ ਸਰਪੰਚ ਸਾਹਿਬ, ਤੁਹਾਡੀ ਕਿਰਪਾ ਭਰਾਵਾਂ ਕਰਦੇ।
ਨਹੀਂ ਨਹੀਂ, ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹੈਗਾ ਜੀ
ਆਜੋ ਆਜੋ।
ਕਸੇਲ, ਭਾਈ ਸੂਬਾ ਸਿੰਘ ਰਾਮਪੁਰਾਣੀ satkar committee ਤੋਂ ਸੇਵਾਦਾਰ ਵੀ ਸਾਡੇ ਨਾਲ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਇਹਦਾ ਮੈਨੂੰ ਫੋਨ ਆਇਆ ਸੀ ਵੀ ਇੱਥੇ ਕਸੇਲ ਪਿੰਡ ਗੁਰੂ ਘਰ ਹੈ ਜਿਹੜਾ ਕਿ ਲੰਮੇ ਸਮੇਂ ਤੋਂ ਬੰਦ ਆ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਉੱਥੇ ਦੋਸਤੋ, ਇਹਨਾਂ ਘਟਨਾਵਾਂ ਦੇ ਵਿੱਚ ਜਿਵੇਂ ਆਪਾਂ ਜਾਣਦੇ ਹਾਂ ਕਿ ਸ਼ਰਾਰਤੀ ਅਨਸਰ ਤਾਂ ਜ਼ਿੰਮੇਵਾਰ ਹੁੰਦੇ ਹੀ ਨੇ, ਉੱਥੇ ਦੋਸਤੋ ਗੁਰਦੁਆਰਾ ਸਾਹਿਬ ਦੀਆਂ ਜੋ ਕਮੇਟੀਆਂ ਨੇ ਤੇ ਪਾਠੀ ਸਿੰਘ ਨੇ ਦੋਸਤੋ, ਉਹ ਵੀ ਜ਼ਿੰਮੇਵਾਰ ਹੁੰਦੇ ਨੇ। ਇਹੀ ਘਟਨਾ ਵਾਪਰੀ ਹੈ ਦੋਸਤੋ ਪਿੰਡ ਕਸੇਲ ਵਿਖੇ, ਜਿੱਥੇ ਦੋਸਤੋ ਬੰਦ ਪਏ ਗੁਰੂ ਘਰ ਦੇ ਵਿੱਚ ਦੋਸਤੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ। ਜਦੋਂ ਦੋਸਤੋ ਇਸ ਮਾਮਲੇ ਬਾਰੇ satkar committee ਵਾਲੇ ਵੀਰਾਂ ਨੂੰ ਪਤਾ ਲੱਗਿਆ ਤੇ nihang singh ਜਥੇਬੰਦੀਆਂ ਨੂੰ ਪਤਾ ਲੱਗਿਆ, ਤਾਂ ਉਹ ਜਦੋਂ ਇਸ ਮਾਮਲੇ ਦੀ ਜਾਣਕਾਰੀ ਦੇ ਲਈ ਦੋਸਤੋ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ ਹੀ ਉੱਥੇ ਪ੍ਰਕਾਸ਼ ਹੁੰਦਾ ਹੈ, ਨਾ ਹੀ ਸੁਖਾਸਨ ਹੁੰਦਾ ਹੈ। ਤੇ ਦੋਸਤੋ ਜੋ ਗੁਰਦੁਆਰਾ ਸਾਹਿਬ ਦਾ ਪਾਠੀ ਸਿੰਘ ਹੈ ਤੇ ਨਾਲ ਹੀ ਦੋਸਤੋ ਜੋ ਪ੍ਰਬੰਧਕ ਨੇ, ਉਹ ਵੀ ਦੋਸਤੋ ਮੌਕੇ ਤੇ ਨਹੀਂ ਪਹੁੰਚੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਸਾਹਿਬ ਦੀ ਹੋ ਰਹੀ ਬੇਅਦਬੀ, ਗੁਰੂ ਪਾਤਸ਼ਾਹ ਦੀ ਨਾ ਪ੍ਰਕਾਸ਼, ਵੇਖੋ ਕੀ ਹਾਲਾਤ ਬਣਾਇਆ, ਲੌਕ ਕਰ ਦਿੱਤਾ ਸੀ। ਵਾਹਿਗੁਰੂ। ਉਹਨਾਂ ਨਹੀਂ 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 ਜੀ।
ਮੈਂ ਕਿਹਾ ਅਸੀਂ ਲੈ ਆਵਾਂਗੇ ਚੁੱਕ ਕੇ ਸਰਪੰਚ ਸਾਹਿਬ, ਤੁਹਾਡੀ ਕਿਰਪਾ ਭਰਾਵਾਂ ਕਰਦੇ।
ਨਹੀਂ ਨਹੀਂ, ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹੈਗਾ ਜੀ
ਆਜੋ ਆਜੋ।
ਕਸੇਲ, ਭਾਈ ਸੂਬਾ ਸਿੰਘ ਰਾਮਪੁਰਾਣੀ satkar committee ਤੋਂ ਸੇਵਾਦਾਰ ਵੀ ਸਾਡੇ ਨਾਲ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਇਹਦਾ ਮੈਨੂੰ ਫੋਨ ਆਇਆ ਸੀ ਵੀ ਇੱਥੇ ਕਸੇਲ ਪਿੰਡ ਗੁਰੂ ਘਰ ਹੈ ਜਿਹੜਾ ਕਿ ਲੰਮੇ ਸਮੇਂ ਤੋਂ ਬੰਦ ਆ, ਜਿੰਦਾ ਵੱਜਾ ਹੋਇਆ। ਜਿਹੜਾ ਬਾਬਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਇੱਥੇ ਸੇਵਾ ਕਰਦਾ, ਸੇਵਾਦਾਰ ਐ ਜੇ, ਉਹਦੇ ਵੱਲੋਂ ਇੱਥੇ ਆਇਆ ਹੀ ਨਹੀਂ ਜਾਂਦਾ, ਆਉਂਦਾ ਹੀ ਨਹੀਂ। ਉਹ ਨਾ ਖੋਲਦਾ, ਨਾ ਨਿਤਨੇਮ ਕਰਦਾ, ਨਾ ਸਿਰੇ ਨਾ ਪ੍ਰਕਾਸ਼ ਕਰਦਾ, ਨਾ ਸੰਤੋਖ ਦਾ ਮਹਾਰਾਜ ਨੂੰ, ਨਾ ਹੀ ਗੁਰੂ ਘਰ ਜੀ ਇੱਥੇ ਕੋਈ ਸੰਗਤ ਆਉਂਦੀ ਆ। ਉਹ ਸੰਗਤ ਉਦੋਂ ਦਰਵਾਜ਼ਾ ਨਹੀਂ ਖੋਲਦਾ। ਹੁਣ ਚਾਬੀ ਜਿਹੜੀ ਆ ਉਹ ਜਿਹੜੇ ਪ੍ਰਬੰਧਕ ਨੇ, ਜਿਹੜੇ ਮਾਲਕ ਆਪਣੇ ਆਪ ਨੂੰ ਕਹਿੰਦੇ ਨੇ ਇਸ ਗੁਰੂ ਘਰ ਦਾ ਵੀ ਅਸੀਂ ਜ਼ਮੀਨ ਦਿੱਤੀ ਸੀ, ਅਸੀਂ ਬਣਾਇਆ, ਉਹ ਸਵੇਰ ਦਾ ਇਹਨਾਂ ਨੂੰ ਇਹ ਉਹਨਾਂ ਨੂੰ ਉਡੀਕੀ ਜਾਂਦੇ ਨੇ। ਇਹਨਾਂ ਨੂੰ ਕਹੀ ਹੁਣ ਆਉਂਦੇ ਆ, ਹੁਣ ਆਉਂਦੇ, ਚਾਬੀ ਲੈ ਕੇ, ਉਹ ਚਾਬੀ ਲੈ ਕੇ ਨਹੀਂ ਆ ਰਹੇ। ਬਾਬਾ ਕਹਿੰਦਾ ਚਾਬੀ ਮੇਰੇ ਕੋਲ ਹੈ ਨਹੀਂ। ਅੱਗੇ ਬਾਬਾ ਪ੍ਰਬੰਧਕ ਆ, ਹੁਣ ਪ੍ਰਸ਼ਾਸਨ ਨੂੰ ਅਸੀਂ ਗਏ ਸੀ ਪ੍ਰਸ਼ਾਸਨ ਕੋਲ ਤਾਂ ਗਏ ਸੀ ਵੀ ਮੁੜ ਕੇ ਸਾਨੂੰ ਲੋਕ ਕਹਿੰਦੇ ਵੀ ਇਹ ਜੇ ਧੱਕਾ ਕਰਦੇ ਨੇ, ਡਾਂਗਾਂ ਫੇਰਦੇ ਨੇ, ਕੁੱਟਦੇ ਨੇ, ਐਂ ਕਰਦੇ ਨੇ। ਸੋ ਪ੍ਰਸ਼ਾਸਨ ਦੀ ਹਾਜ਼ਰੀ ਪਿੰਡ ਦੇ ਮੋਹਤਬਾਰ ਜਿਹੜੇ ਸਰਪੰਚ ਸਾਹਿਬ ਨੇ ਜਾਂ ਹੋਰ ਮੋਹਤਬਾਰ ਨੇ, ਇਹਨਾਂ ਨੂੰ ਵੀ ਬੇਨਤੀ ਕੀਤੀ ਸੀ। ਇਹਨਾਂ ਸਾਰਿਆਂ ਇਹ ਗੱਲ ਦੱਸੀ ਆ, ਈਵਨ ਆਂਢ ਗੁਆਂਢ ਨੇ, ਵੀ ਇਹ ਗੁਰੂ ਘਰ ਤਕਰੀਬਨ 2 ਮਿੰਟ ਤਾਂ ਹੋ ਗਏ ਆ ਵੀ ਜਿਹੜਾ ਬੰਦ ਹੀ ਆ। ਪ੍ਰਕਾਸ਼ ਨਾ ਤਾਂ ਹੁੰਦੇ ਨੇ ਮਹਾਰਾਜ, ਨਾ ਸੁਖਾਸਨ ਹੁੰਦੇ ਨੇ।
ਘੱਟਾ ਬਹੁਤ ਪਿਆ,
ਅੰਦਰ ਕੀ ਹਾਲਾਤ ਨੇ ਮਹਾਰਾਜ, ਤੁਸੀਂ ਆਪੇ ਹਿਸਾਬ ਲਾ ਲਓ ਵੀ 2 ਮਿੰਟ ਜੋ ਗੁਰੂ ਸਾਹਿਬ ਬੰਦ ਨੇ ਕਮਰੇ ਦੇ ਵਿੱਚ, ਸੁਖ ਪ੍ਰਕਾਸ਼ ਤਾਂ ਹੈ ਹੀ ਨਹੀਂ ਨਾ, ਹੁੰਦਾ ਹੀ ਨਹੀਂ ਪ੍ਰਕਾਸ਼ ਸਵੇਰੇ ਸ਼ਾਮ। ਹੁਣ ਅਸੀਂ ਜੰਦੇ ਤੋੜ ਕੇ ਅੰਦਰ ਆਏ ਆ ਤੇ ਜਿੰਦਰੇ ਤੋੜ ਕੇ ਅੰਦਰ ਜਦੋਂ ਗਏ ਆ ਤੇ ਮਹਾਰਾਜ ਜੀ ਸੁਖਾਸਨ ਤੇ ਬਿਰਾਜਮਾਨ ਨੇ, ਪ੍ਰਕਾਸ਼ ਨਹੀਂ ਹੈਗੇ।
ਸੋਖਾ ਸ
ਇਹ ਗੁਰੂ ਘਰ ਆ, ਗੁਰਦੁਆਰਾ ਵਾ, ਸਵੇਰੇ ਸ਼ਾਮ ਨਿਤਨੇਮ ਹੋਣਾ ਚਾਹੀਦਾ, ਮਹਾਰਾਜ ਪ੍ਰਕਾਸ਼ ਹੋਣੇ ਚਾਹੀਦੇ ਆ। ਆਪਾਂ ਗੱਲਾਂ ਕਰਦੇ ਆ ਬੇਅਦਬੀ ਦੀਆਂ ਵੀ ਉਹ ਸਰਸੇ ਵਾਲੇ ਦੇ ਚੇਲੇ ਨੇ ਬਦਨਾਮ ਬੇਅਦਬੀ ਕਰਤੀ, ਉਹ ਫਲਾਣੇ ਨੇ ਕਰਤੀ। ਆ ਸਾਡੇ ਵਾਲੇ ਘੱਟ ਨੇ, ਇਹ ਸਰਸੇ ਵਾਲੇ ਤੋਂ ਘੱਟ ਨੇ ਕਿਤੇ?
ਆ ਦਿਖਾ ਦਿਓ ਕੱਟ ਬਣਿਆ ਹੋਇਆ।
ਇਹ ਵੀ ਇਹ ਮੱਸੇ ਤੋਂ ਵੀ ਗਾਂਹ ਲੰਘੇ ਮੈਨੂੰ ਲੱਗਦਾ।
ਆ ਜਾ।
ਇਹ ਉੱਤੇ ਉੱਤੇ ਚੰਦੂਆ ਵੀ ਨਹੀਂ ਆਏ।
ਜਿੱਦਣ ਲਾਗੇ ਸੁਖਮਨੀ ਸਾਹਿਬ ਦਾ ਪਾਠ ਜਾਂ ਹੁੰਦਾ ਭਾਗ, ਉਦੋਂ ਜਾਂਦੀ ਮਹਾਰਾਜ ਇਸ ਵਾਰੀ।
ਤੇ
ਅੱਛਾ, ਜਦੋਂ ਕਿਤੇ ਸੁਖਮਨੀ ਸਾਹਿਬ ਕਿਤੇ ਬਾਬੇ ਨੇ ਕਰਨਾ ਹੋਵੇ ਆਂਢ ਗੁਆਂਢ 'ਚ, ਉਦੋਂ ਮਹਾਰਾਜ ਸਰੂਪ ਸਿਰਫ ਉਦੋਂ ਲੈ ਕੇ ਜਾਂਦਾ ਤੇ ਉਸ ਤੋਂ ਬਾਅਦ ਫੇਰ ਲਿਆ ਕੇ ਤੇ ਮਹਾਰਾਜ ਸੁਖਾਸਨ ਇੱਥੇ ਕਰ ਦਿੰਦਾ। ਆਹ ਗੁਰੂ ਘਰ ਦੱਸੋ, ਇਹ ਗੁਰੂ ਘਰ ਦੱਸੋ ਮੈਨੂੰ, ਗੁਰੂ ਘਰ ਆ? ਆਹ ਤੁਹਾਨੂੰ ਲੱਗਦਾ ਵੀ ਇਹ ਗੁਰਦੁਆਰਾ ਸਾਹਿਬ ਆ? ਆਹ ਪੋਥੀਆਂ ਸਾਹਿਬ ਦੇ ਹਾਲਾਤ ਵੇਖੋ ਤੁਸੀਂ, ਪੰਡ ਬੰਨ ਕੇ ਪੋਥੀਆਂ ਇੱਥੇ ਰਹਿਣ ਦਿੱਤੇ ਪੁੱਤ।
ਪੰਡ ਬੰਨ ਕੇ ਰੱਖੀਆਂ
ਆਹ ਪੋਥੀਆਂ ਸਾਹਿਬ ਪੰਡ ਬੰਨ ਕੇ ਰੱਖੀ ਹੈ ਕਿਉਂਕਿ ਆਉਂਦਾ ਹੀ ਨਹੀਂ ਕੋਈ ਨਹੀਂ ਇੱਥੇ ਗੁਰੂ ਘਰ। ਠੀਕ ਆ। ਆਹ ਸੱਚਖੰਡ ਆ ਬਣਾਇਆ ਜਿਹੜਾ, ਐਸ ਅਲਮਾਰੀ ਦੇ ਲੈਣ ਗਈ, ਐਸ ਅਲਮਾਰੀ ਦੇ ਵਿੱਚ ਮਹਾਰਾਜ ਜੀ ਜਿਹੜੇ ਨੇ ਉਹ ਇੱਥੇ ਇਹਨਾਂ ਨੇ ਬੰਦ ਕਰਕੇ ਰੱਖੇ ਹੋਏ ਨੇ। ਮੈਂ ਨਹੀਂ ਕਹੂੰਗਾ,
ਉੱਤੇ ਵੀ ਘੱਟਾ ਬੜਾ ਆ।
ਤੇ ਘੱਟਾ ਮਿੱਟੀ ਕੱਲ ਚੰਦੂਆ ਸਾਹਿਬ ਉੱਤੇ
ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਇਹ ਸੁਖਾਸਨ ਨੇ ਮਹਾਰਾਜ, ਇਹ ਮਹਾਰਾਜ ਇੱਥੇ ਬੰਦ ਕਰਕੇ ਰੱਖੇ ਹੋਏ ਨੇ।
ਕੈਦ ਕਰਕੇ ਰੱਖੇ।
ਸਾਨੂੰ ਬੜੀਆਂ ਗੱਲਾਂ ਕਰਦੇ ਨੇ ਲੋਕ ਫੇਸਬੁੱਕਾਂ ਦੇ ਉੱਤੇ ਨਾ, ਬੜੇ ਕਮੈਂਟ ਕਰਦੇ ਆ ਘਰੇ ਬੈਠੇ ਹੀ ਵੀ ਤੁਸੀਂ ਐਂ ਕਰਦੇ ਹੋ, ਤੁਸੀਂ ਜੋਬ ਕਰਦੇ ਹੋ। ਆਹ ਜਿਹੜੇ ਸਾਰੇ ਤੁਰੇ ਫਿਰਦੇ ਆ, ਸਾਰੇ ਕਿਰਤੀ ਨੇ, ਕੋਈ ਇਹਨਾਂ 'ਚ ਵਿਹਲੜ ਨਹੀਂ ਹੈਗਾ ਵਿਚਾਰਾ, ਕੋਈ ਡੇਰੇਦਾਰ ਨਹੀਂ ਹੈਗਾ ਵੀ ਡੇਰੇ ਬਣਾ ਕੇ ਬੈਠੇ ਹੋਣਗੇ। ਪਰ ਜਦੋਂ ਪਤਾ ਲੱਗਦਾ ਨਾ ਵੀ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਆ, ਉਦੋਂ ਰਹਿ ਨਹੀਂ ਹੁੰਦਾ,
ਇੱਥੇ ਖਲੋਤਾ ਨਹੀਂ ਜਾਣ ਡਿਆ, ਕਿੰਨੀ ਗਰਮੀ।
ਇੱਥੇ ਖੜਿਆ ਨਹੀਂ ਜਾਂਦਾ, ਹੁਮਸ ਇੰਨੀ ਆ ਵੀ ਸਾਹ ਨਹੀਂ ਆਉਂਦਾ ਚੰਗੀ ਤਰ੍ਹਾਂ। ਠੀਕ ਆ। ਤੇ ਇਹ ਹਾਂ ਪੁੱਤ ਬਣਾਈ ਆ, ਇਹ ਸਾਰਾ ਇਹ ਸਿਸਟਮ ਆ ਬੰਦਾ, ਕੋਈ ਲਾਈਟ ਨਹੀਂ, ਕੋਈ ਪੱਖਾ ਨਹੀਂ ਚੱਲਦਾ, ਕੁਛ ਨਹੀਂ। ਤੇ ਜਿਹੜੇ ਪ੍ਰਬੰਧਕ ਨੇ ਇੱਥੋਂ ਦੇ, ਜਿਹੜੇ ਆਪਣੇ ਆਪ ਨੂੰ ਪ੍ਰਬੰਧਕ ਦਾ ਮੈਂ ਬਾਰ-ਬਾਰ ਤਾਂ ਕਿਉਂ ਗੱਲ ਕਹਿ ਰਿਹਾ ਕਿ ਜਿਹੜੇ ਲੋਕ ਆਪਣੇ ਆਪ ਨੂੰ ਇਹ ਮਾਲਕ ਘੋਸ਼ਿਤ ਕਰਦੇ ਨੇ ਇਸ ਗੁਰੂ ਘਰ ਦਾ ਵੀ ਅਸੀਂ ਮਾਲਕ ਆ, ਇਹ ਉਹਨਾਂ ਦੀਆਂ ਕਰਤੂਤਾਂ ਦੇ ਨਾਲ ਉਹਨਾਂ ਦੇ
ਹਾਂਜੀ,
ਵੀ ਇਹ ਤੋਂ ਨਹੀਂ ਲੈਣਾ
ਗ੍ਰੰਥੀ ਚਵਲ, ਕਿਹਨਾਂ ਦਾ ਗ੍ਰੰਥੀ ਦਾ ਪਤਾ ਕਿਸੇ ਨੂੰ? ਗ੍ਰੰਥੀ ਉਹਨੂੰ ਵੀ ਮਸ਼ਹੂਰ ਕਰੋ।
ਬਾਬਾ ਬੱਲ
ਆਇਆ ਹੀ ਨਹੀਂ, ਆਇਆ ਹੀ ਨਹੀਂ ਕਹਿੰਦੇ, ਉਹ ਆਇਆ ਹੀ ਨਹੀਂ।
ਉਹ ਬਾ ਸਿੰਘ ਸਵੇਰ ਦੇ ਉਹਨੂੰ ਫੋਨ ਕਰੀ ਜਾਂਦੇ ਨੇ, ਉਹ ਮੂਰਖ ਬਣਾਈਂਦਾ ਗਾੜੀਓ, ਆਏ ਨਹੀਂ ਚਾਬੀ ਲੈ ਕੇ। ਹੁਣ ਸਾਨੂੰ ਜੰਦੇ ਤੋੜਨੇ ਪਏ ਨੇ, ਦੱਸੋ ਕਿੱਥੇ ਜਾਈਏ?
ਇੱਕ ਮੀਂਹ ਹੋਰ ਪੈ ਜਾਂਦਾ, ਛੱਤ ਉੱਤੋਂ ਡਿੱਗ ਪੈਣੀ ਸੀ।
ਡਿੱਗਣ ਵਾਲੇ ਨੇ ਜੀ, ਉਹ ਬਾਲੇ ਡਿੱਗਣ ਵਾਲੇ ਨੇ।
ਉਹ ਵੇਖੋ ਆ ਸਾਧ ਸੰਗਤ ਜੀ, ਛੱਤ ਉੱਤੋਂ ਡਿੱਗ ਪੈਣੀ ਸੀ। ਮਹਾਰਾਜ ਦੀ ਘੋਰ ਬੇਅਦਬੀ ਕੀਤੀ।
ਹੁਣ ਆਹ ਗੁਰੂ ਘਰ ਬਿਲਕੁਲ ਬੰਦ ਆ, ਕੋਈ ਸ਼ਾਰਟ ਸਰਕਟ ਹੋ ਜੇ ਇੱਥੇ, ਕੋਈ ਗੱਲਬਾਤ ਹੋ ਜੇ, ਕੋਈ ਆ ਕੇ ਜੰਦਾ ਤੋੜ ਕੇ ਅੰਗ ਪਾੜ ਕੇ ਸੁੱਟਦੇ ਮਹਾਰਾਜ ਦੇ, ਕੌਣ ਜ਼ਿੰਮੇਵਾਰ?
ਉਹ ਬਾਲੇ ਗਲੇ ਪਏ ਨੇ।
ਇਹ ਲੌਕ ਹੀ ਰੱਖਿਆ ਹੈ ਨਾ, ਮਤਲਬ
ਲੋਕ ਆ ਜੀ, ਲੋਕ ਆ।
ਸਿੰਘ ਸਾਹਿਬ ਜੀ 12-13 ਸਾਲ ਤੋਂ ਬੇਅਦਬੀ ਕਰਨ ਡਏ ਜੇ।
ਇੱਕ ਤਕਰੀਬਨ ਕਹਿੰਦੇ ਵੀ ਜਦੋਂ ਦਾ ਇਹ ਗੁਰੂ ਘਰ ਮਤਲਬ ਇਹਨਾਂ ਲੋਕਾਂ ਨੇ ਬਣਾਇਆ ਸਿਸਟਮ, ਇਹ ਉਦੋਂ ਦਾ ਉਹਨਾਂ ਦੇ ਪ੍ਰਬੰਧ 'ਚ ਆ ਤੇ ਇਹ ਇਦਾਂ ਹੀ ਆ।
ਇਹ ਪਤਾ ਨਹੀਂ ਕਿਉਂ ਲਾਗੇ ਜਾਗੇ ਪਤਾ ਨਹੀਂ ਲੱਗਾ ਕਿਸੇ ਨੂੰ ਜਾਂ ਸੰਗਤ ਨੂੰ ਨਹੀਂ ਪਤਾ ਲੱਗਾ।
ਤਾਲਾ ਗੁਰੂ ਘਰ ਤਾਲਾ ਮਾਰ ਦਿਆ ਤੇ ਮਹਾਰਾਜ ਦਾ ਪ੍ਰਕਾਸ਼ ਅੰਦਰ।
ਹਾਂ, ਜਿੰਦਾ ਵਜਾ ਹੋਇਆ ਜੀ। ਮਹਾਰਾਜ ਜੀ ਤਾਂ ਬੰਦ ਕਰੇ ਹੋਏ ਨੇ। ਮੈਂ ਕਹਾ ਬਾਰ-ਬਾਰ ਮੈਨੂੰ ਇਹ ਲਫ਼ਜ਼ ਯੂਜ਼ ਕਰਨਾ ਪੈ ਰਿਹਾ ਵਾ, ਮਾਫੀ
ਆਹ
ਉਸ ਤਰ੍ਹਾਂ ਇਹਨਾਂ ਨੂੰ ਬੰਨ ਕੇ ਲਿਆ ਕੇ ਦੋ ਕਮਰੇ 2 ਘੰਟੇ ਜੇ ਕੱਢ ਜਾਣ ਤੇ ਮੈਂ ਉਹਨਾਂ ਨੂੰ ਮੰਨ ਜਾ।
ਮੰਗਦਾ।
ਉਹਨਾਂ ਨੂੰ ਇੱਥੇ ਬੰਨ ਕੇ ਨਾ ਬਹਾਉਣਾ ਚਾਹੀਦਾ ਵਾ। ਜਿੰਨੀ ਗਰਮੀ ਦੇ ਵਿੱਚ ਮਹਾਰਾਜ ਦਾ ਸਰੂਪ ਇਹਨਾਂ ਨੇ ਇੱਥੇ ਰੱਖਿਆ ਵਾ।
ਭਾਈ ਸੁਖਾ ਸਿੰਘ ਆਮਲਾ ਦੱਸੋ ਸਾਨੂੰ।
ਬਹੁਤ ਮਾੜੇ ਹਾਲਾਤ ਆ। ਹੁਣ ਕੀ ਰੇ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ
ਗੁਰੂ ਘਰ ਸੇਵਾ ਕਰਦੇ ਹੋ?
ਤੇ ਬਾਲਿਆਂ ਦਾ ਹਾਲ ਵਿਖਾਉਣਾ ਸੀ, ਉਹ ਵੀ ਬਾਲੇ ਚੋਣ ਦੇ ਨਾ, ਉਹ ਜਿਹੜੇ ਆਹ ਸਾਰੇ ਬਾਲੇ ਉਹ ਵੀ ਡਿੱਗਣ ਵਾਲੇ ਨੇ।
ਹਾਂ ਹਾਂ ਬੋਲ।
ਆਹ ਵੇਖੋ ਜਿਹੜੇ ਆਹ ਨਾ, ਮੈਂ ਅੰਦਰ ਤੁਹਾਨੂੰ ਵਿਖਾਉਣਾ ਵਾ, ਅੰਦਰ ਦਾ ਹਾਲ ਵੇਖੋ। ਹੋਰ ਇੱਕ ਦੋ ਵਾਰ ਮੀਂਹ ਪੈਂਦੇ ਤੇ ਆਹ ਛੱਤ ਵੀ ਡਿੱਗ ਪੈਣੀ ਸੀ। ਆਹ ਜਿਹੜੇ ਬਾਲੇ ਆ, ਉਹ ਵੀ ਇੱਟਾਂ ਜਿਹੜੀਆਂ ਥੱਲੇ ਨਿਉ ਗਈਆਂ ਵਾ।
ਹਾਂਜੀ,
ਮਤਲਬ ਕਿ ਇੰਨੇ ਚਿਰ ਤੋਂ ਗੁਰੂ ਸਾਹਿਬ ਨੂੰ ਕੈਦ ਕਰਿਆ ਹੋਇਆ ਤਾਂ ਇੱਕ ਦੋ ਮੀਂਹ ਪੈਂਦੇ ਤੇ ਉਸ ਤੋਂ ਬਾਅਦ ਸਾਰਾ ਕੁਝ ਖਤਮ ਹੋ ਜਾਣਾ ਸੀ।
ਤੇ ਗਰਮੀ ਵੇਲਾ
ਇੱਥੇ ਬੰਦੇ ਕੋਈ ਖਲੋਤਾ ਨਹੀਂ ਜਾਣ ਡਿਆ ਇੱਕ ਦੋ ਮਿੰਟ ਵੀ। ਤੇ ਇਹਨਾਂ ਜੇ ਮੰਨ ਲਓ ਇਹ ਜਿਹੜਾ ਬੰਦੇ ਨੇ ਇਹ ਕਰਿਆ ਕਾਰਾ ਕਰਿਆ ਵਾ ਨਾ, ਉਹਨੂੰ 2 ਘੰਟੇ ਇੱਥੇ ਬੰਨਣਾ ਚਾਹੀਦਾ ਤੇ ਉਹਦੀ ਅਕਲ ਟਿਕਾਣੇ ਆ ਜਾਣੀ ਆ।
ਤੇ ਨਾਲੇ ਬੰਦ ਹੀ ਇਹ ਕਰਤਾ ਕਿੰਨੇ ਚਿਰ,
ਬੰਦ ਹੀ ਆ। ਆਹ ਵੇਖੋ ਬਸਤਰ, ਇਹਨਾਂ ਦੇ ਹਾਲ ਬਸਤਰਾਂ ਦੇ। ਆਹ ਬਸਤਰ ਜੇ ਆ ਮਹਾਰਾਜ ਦੇ।
ਤੇ ਉੱਤੋਂ ਗਾੜੀਆਂ ਕਹਿਣ ਡਿਆ ਕਿ ਅਸੀਂ ਨਹੀਂ ਆਉਣਾ ਹਨਾ,
ਉਹ ਇਹ ਅੱਜ ਤੇ ਨਹੀਂ ਫੋਨ, ਸੰਗਤ ਜਿਹੜੀ ਆ ਫੋਨ ਕਰਦੀ ਆ, ਉਹ ਨਿਆਂ ਨਹੀਂ ਕੋਈ ਦਿੰਦੇ। ਜੇ ਅੱਜ ਫੋਨ ਕੀਤਾ ਸਵੇਰ ਦਾ, ਸਵੇਰ ਦੇ ਘੰਟੇ ਫੋਨ ਆ ਗਏ, ਕੱਲ ਹੁਣੇ ਆ ਗਏ, ਬਸ ਕਦੀ ਲੋਕ ਇਦਾਂ ਹੀ ਲੱਗਾ ਹੋਇਆ ਵਾ।
ਤੇ ਲੋਕ ਏਦਾਂ ਹੀ ਮਹਾਰਾਜ ਨੂੰ ਲਓ।
ਆਹ ਤਾਂ ਤੋੜ ਕੇ ਕੱਢਣੇ। ਵੇਖੋ ਮੀਂਹ ਦੇ ਜਿਹੜੇ ਬਾਰਿਸ਼ ਪਾਣੀ ਪੈਂਦਾ ਵਾ, ਉਹਦਾ ਹਾਲ ਦੇ ਨਾਲ ਸਾਰਾ ਗੰਦਾ ਹੋ ਗਿਆ ਵਾ।
ਹੁਣ ਕੀ ਇਹਨਾਂ ਦਾ ਭਲਾ ਹੋਊਗਾ ਕਿਲੋ
ਆਹ ਸਾਰਾ ਸਾਰਾ ਵੇਖੋ, ਆਹ ਹਾਲ ਵੇਖੋ, ਆਹ ਗੁਰਦੁਆਰੇ ਦਾ, ਆਹ ਕੁੰਡਿਆਂ ਦੇ ਹਾਲ।
ਤੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਿੰਡ ਕਸੇਲ ਵਿਖੇ ਦੋਸਤੋ ਜੋ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਵਾਪਰੀ ਹੈ, ਜੋ ਦੋਸਤੋ ਮੌਕੇ ਤੇ satkar committee ਵਾਲੇ ਵੀਰ ਅਤੇ nihang singh ਜਥੇਬੰਦੀਆਂ ਪਹੁੰਚੀਆਂ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।